ਧਰਨਾ ਲੱਗਿਆ ਹੈ, ਸੜਕ ਰੋਕਣੀ ਪਈ, ਤੁਹਾਡੀ ਤਾਂ ਸਰਕਾਰ ਹੈ ਜੀ ਤੇ ਤੁਸੀਂ ਵੀ ਆ ਕੇ ਧਰਨੇ 'ਚ ਬੈਠੇ ਹੋ।
ਜੇ ਗਲਤ ਕੰਮ ਹੋਇਆ ਹੈ, ਕਿਸੇ ਕੁੜੀ ਦੀ ਜਾਨ ਗਈ ਹੈ, ਸਾਡੀ ਦੀ ਭੈਣ ਦੀ ਜਾਨ ਗਈ ਹੈ, ਤਾਂ ਉਹਦੇ ਵਿੱਚ ਸਾਨੂੰ ਬੈਠਣਾ ਚਾਹੀਦਾ ਹੈ। ਜੇ ਸਰਕਾਰ ਸਹੀ ਕੰਮ ਨਹੀਂ ਕਰਦੀ ਹੈ ਤਾਂ ਉਹਦੇ ਖਿਲਾਫ ਬੋਲਣਾ ਚਾਹੀਦਾ ਸਾਨੂੰ। ਮੁੱਖ ਮੰਤਰੀ ਤੀਕਰ ਅਪੀਲ ਕਰਦਾ ਹੈ ਕਿ ਤੁਹਾਡੇ ਪ੍ਰਸ਼ਾਸਨ ਨੇ ਬੜੀ ਗਲਤੀ ਕਰੀ ਹੈ।
ਤੁਸੀਂ ਇੱਥੇ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਆਗੂ ਹੋਣ ਦੇ ਬਾਵਜੂਦ ਵੀ ਇੱਥੇ ਖੜੇ ਹੋ।
ਸਰਕਾਰ ਚੰਡੀਗੜ੍ਹ ਬੈਠੀ ਹੈ, ਇਹੀ ਰੋਜ਼ ਮੈਨੂੰ ਮਿਲਦੇ ਜੁਲਦੇ ਹੈ, ਦੁੱਖ ਸੁੱਖ 'ਚ ਮੈਂ ਇਹਨਾਂ ਦੇ ਨਾਲ ਹੀ ਰਹਿੰਦਾ ਹਰ ਵਕਤ। ਇਹ ਪਹਿਲਾਂ ਮੈਨੂੰ, ਸਰਕਾਰ ਬਾਅਦ ਦੀ ਗੱਲ ਹੈ।
ਦੂਜੇ ਪਾਸੇ ਇਹ ਜੀ ਕਿਹੜੀ ਵੱਡੀ ਧਿਰ ਆ ਜਿਹਦੇ ਖਿਲਾਫ ਅਜੇ ਤੱਕ ਫਿਰ ਪਰਚਾ ਨਹੀਂ ਦਰਜ ਹੋ ਪਾ ਰਿਹਾ ਜੀ?
ਦੇਖੋ, ਜਿਹੜੇ ਸਾਡੇ ਮੌਜੂਦਾ ਲੋਕ ਚੁਣੇ ਹੋਏ ਲੋਕ ਹੈ, ਉਹ ਲੋਕਾਂ ਨੂੰ ਇਹੀ ਲੋਕਾਂ ਨੂੰ ਕਹਿੰਦੇ ਸੀ ਕਿ ਆਹ ਰੋਡਾਂ ਤੇ ਟਿੱਪਰ ਨਹੀਂ ਚੱਲਣੇ ਚਾਹੀਦੇ ਹੈ। ਝੱਜ ਚੌਂਕ ਵਿੱਚ ਧਰਨਾ ਲਾਉਣ ਦੇ ਤੇ ਡੀਸੀ ਨੂੰ ਲੈਟਰ ਕਢਾਉਣ ਦੇ ਤੇ। ਮੁੱਖ ਮੰਤਰੀ ਸਾਹਿਬ ਦੀ ਮੈਂ ਕੱਲ੍ਹ ਵੀ ਸਪੀਚ ਸੁਣੀ ਦੀ, ਕਹਿੰਦੇ ਸਾਡੇ ਕੋਈ ਬੰਦਾ ਮੈਨਿੰਗ 'ਚ ਨਹੀਂ ਮਿਲਿਆ ਵਾ ਹੈਗਾ, ਹੈ ਟਿੱਪਰਾਂ 'ਚ ਨਹੀਂ ਮਿਲਿਆ ਵਾ। ਮੈਂ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਇੰਟੈਲੀਜੈਂਸ ਦੀ ਰਿਪੋਰਟ ਕਰਾ ਲਾ, ਇੱਕ ਆਪਣੀ ਕੋਈ ਟੀਮ ਭੇਜ ਕੇ ਪਤਾ ਕਰ ਲਾ, ਲੋਕਾਂ ਤੇ ਪੁੱਛ ਲਾ ਵੀ ਤੁਹਾਡਾ ਐਮਐਲਏ ਮਿਲਿਆ ਵਾ ਕਿ ਨਹੀਂ, ਖੁੱਲੇ ਪੈਸੇ ਕਮਾ ਰਿਹਾ ਕਿ ਨਹੀਂ ਕਮਾ ਰਿਹਾ। ਇਹ ਸਵਾਲ ਚੱਕ ਰਿਹਾ, ਮੈਂ ਸਹੀ ਕਹਿ ਰਿਹਾ ਮੁੱਖ ਮੰਤਰੀ ਨੂੰ।
ਆਪਣੀ ਸਰਕਾਰ 'ਚ ਸਵਾਲ ਚੱਕ ਰਹੇ ਹੋ ਤੁਸੀਂ।
ਮੁੱਖ ਮੰਤਰੀ ਸਾਹਿਬ, ਤੁਹਾਡੇ ਕੋਲ ਇੰਟੈਲੀਜੈਂਸ ਦੀ ਰਿਪੋਰਟ ਹੈ ਸਾਰੀ, ਤੁਹਾਡੇ ਐਮਐਲਏ ਨੇ ਕਿੰਨੇ ਪੈਸੇ ਕਮਾ ਲਏ, ਕਿਆ ਕਿਆ ਕਰਾਉਂਦਾ, ਪੂਰੀ ਮੈਨਗਿਰੀ ਚਲਾਉਂਦੇ, ਪੂਰੇ ਟਿੱਪਰ ਚਲਾਉਂਦਾ, ਲੋਕਾਂ ਦੇ ਝੂਠੇ ਪਰਚੇ ਕਰਾਉਂਦਾ। ਤੁਸੀਂ ਦੀ ਇੰਟੈਲੀਜੈਂਸ ਰਿਪੋਰਟ ਲਓ ਸਾਰੀ।
ਤੁਸੀਂ ਉਹ ਕਹਿਣਗੇ ਹੁਣ ਜੇ ਵਿਧਾਇਕ ਸਾਹਿਬ ਨੂੰ ਵੀ ਕਹਾਂਗੇ ਵੀ ਸੜਕਾਂ ਦੇ ਉੱਤੇ ਹਾਦਸੇ ਹੋ ਜਾਂਦੇ ਹੁੰਦੇ, ਦੁਖਦ ਗੱਲ ਆ, ਨਹੀਂ ਹੋਣੇ ਚਾਹੀਦੇ, ਪਰ ਉਹਦਾ ਦੋਸ਼ ਤੁਸੀਂ ਵਿਧਾਇਕ ਤੇ ਲਾ ਦੋਗੇ।
ਇਹੀ ਵਿਧਾਇਕ ਅੱਜ ਤੋਂ 3 ਸਾਲ ਪਹਿਲਾਂ ਕੋਈ ਦੁਰਘਟਨਾ ਹੁੰਦੀ, ਮੈਂ ਐਮਐਲਏ ਹੋ ਕੇ ਵੀ ਜਦ ਵੀ ਬਹਿੰਦਾ ਰਿਹਾ ਲੋਕਾਂ ਦੇ ਨਾਲ, ਜਦੋਂ ਕੋਈ ਦੁਰਘਟਨਾ ਹੁੰਦੀ ਮੈਂ ਜਦ ਵੀ ਬਹਿੰਦਾ ਸੀ। ਇਹੀ ਵਿਧਾਇਕ ਅੱਜ ਕਿਉਂ ਨਹੀਂ ਬੈਠ ਰਿਹਾ? ਜਿਹੜੀਆਂ ਰੋਡ ਤੇ ਟਰੱਕ ਨਹੀਂ ਚੱਲਣੇ ਚਾਹੀਦੇ, ਡੀਸੀ ਨੂੰ ਲੈਟਰ ਕਰ ਦਿੱਤਾ, ਆਹ ਕਰ ਦਿੱਤਾ, ਇਹੀ ਵਿਧਾਇਕ ਲੜਦਾ ਸੀ, ਅੱਜ ਕਿੱਥੇ ਬੈਠਾ ਵਿਧਾਇਕ?
ਤੁਹਾਡੇ ਹੁੰਦੇ ਨਹੀਂ ਚੱਲਦੇ ਸੀ।
ਅਸੀਂ ਤਾਂ ਰੋਕਦੇ ਸੀ। ਇਹ ਬਜ਼ੁਰਗ ਮਾਈ ਨੂੰ ਪੁੱਛ, ਜਿਹਦੀ ਬਹੂ ਚੱਲ ਗਈ, ਜਿਹਦੀ ਬਹੂ ਚੱਲ ਗਈ, ਜਿਹਦੇ ਲੋਕ ਕਿੰਨੇ ਇਹਦੇ ਬੱਚੇ ਕਿੱਦਾਂ ਰੋਲਣਗੇ, ਉਹਦਾ ਹਸਬੈਂਡ ਕਿੱਦਾਂ ਰੋਲੇਗਾ?
ਮੈਂ ਆਪਣੇ ਪੋਤੇ ਨੂੰ ਕਹਿ ਕੇ ਆਪ ਫੈਸਲਾ ਕਰਾਂ, ਕਿਉਂ ਨਹੀਂ ਹਾਜ਼ਰ ਕਰੇ ਸਰਕਾਰ ਨੇ? ਕਿਉਂ ਨਹੀਂ ਹਾਜ਼ਰ ਕਰੇ ਪੁੱਤ?
ਮੈਂ ਉਹੀ ਗੱਲ
ਅਸੀਂ ਰੋਈਏ ਕਿ ਅਸੀਂ ਕਿਆ ਕਰੀਏ ਸਰਕਾਰ ਨੂੰ? ਕਿਉਂ ਨਹੀਂ ਸਾਡਾ ਇਨਸਾਫ ਕਰਿਆ?
ਤੁਹਾਡੀ ਕਹਿਣ ਦਾ ਮਤਲਬ ਵੀ ਤੁਹਾਡੀ ਪਾਰਟੀ ਦੇ ਵਿੱਚ ਇਹ ਸਾਰਾ ਕੁਝ ਚੱਲ ਰਿਹਾ ਵੀ ਵਿਧਾਇਕਾਂ ਨੇ ਕਾਬੂ ਕਰੇ ਹੋਏ ਬੰਦੇ।
ਮੈਂ ਤਾਂ ਕਹਿੰਦਾ ਚੌਂਕੀ ਇੰਚਾਰਜ ਸਸਪੈਂਡ ਹੋਣਾ ਚਾਹੀਦਾ। ਮੈਂ ਐਸਪੀ ਨੂੰ ਕਹਿ ਕੇ ਹਟਿਆ ਕਿ ਚੌਂਕੀ ਇੰਚਾਰਜ ਸਸਪੈਂਡ ਕਰੋ। ਉਹਨਾਂ ਬਾਡੀ ਕਿਉਂ ਨਹੀਂ ਚੱਕੀ, ਉਹਨਾਂ ਹਸਪੀਟਲ ਲੈ ਕੇ ਕਿਉਂ ਨਹੀਂ ਗਏ ਪਹਿਲਾਂ? ਉਹ ਕਿਉਂ ਮਿਲਿਆ? ਉਹਦੇ ਕਾਲਾ ਢਾਰ ਕਰੋ, ਇਹ ਕਹਿੰਦਾ ਸਸਪੈਂਡ ਕਰੋ ਉਹਨੂੰ।
ਸੋ ਸੜਕ ਹਾਦਸੇ ਵਿੱਚ ਇੱਕ ਭੈਣ ਦੀ ਜਾਨ ਚਲੇ ਜਾਣ ਤੋਂ ਬਾਅਦ ਲੋਕਾਂ ਨੇ ਰੋਹ ਦੇ ਵਿੱਚ ਆ ਕੇ ਰੋਡ ਨੂੰ ਰੋਕ ਲਿਆ, ਰੋਡ ਦੇ ਉੱਤੇ ਬਹਿ ਗਏ ਆ ਤੇ ਪੁਲਿਸ ਦੇ ਉੱਤੇ ਸਵਾਲ ਖੜੇ ਹੁੰਦੇ ਆ। ਮੌਕੇ ਦੀ ਸਰਕਾਰ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਆਮ ਆਦਮੀ ਪਾਰਟੀ ਦੇ ਆਗੂ ਤੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਵੀ ਸਾਡੇ ਨਾਲ ਹੈ। ਸੋ ਗੱਲਬਾਤ ਕਰਦੇ ਹਾਂ। ਸੰਦੋਆ ਸਾਹਿਬ, ਧਰਨਾ ਲੱਗਿਆ ਹੈ, ਸੜਕ ਰੋਕਣੀ ਪਈ, ਤੁਹਾਡੀ ਤਾਂ ਸਰਕਾਰ ਹੈ ਜੀ ਤੇ ਤੁਸੀਂ ਵੀ ਆ ਕੇ ਧਰਨੇ 'ਚ ਬੈਠੇ ਹੋ।
ਕਿਆ ਸਰਕਾਰ ਵਿੱਚ ਧਰਨੇ ਨਹੀਂ ਲੱਗਦੇ ਹੈ?
ਜੇ ਗਲਤ ਕੰਮ ਹੋਇਆ ਹੈ, ਕਿਸੇ ਕੁੜੀ ਦੀ ਜਾਨ ਗਈ ਹੈ, ਸਾਡੀ ਦੀ ਭੈਣ ਦੀ ਜਾਨ ਗਈ ਹੈ, ਤਾਂ ਉਹਦੇ ਵਿੱਚ ਸਾਨੂੰ ਬੈਠਣਾ ਚਾਹੀਦਾ ਹੈ। ਜੇ ਸਰਕਾਰ ਸਹੀ ਕੰਮ ਨਹੀਂ ਕਰਦੀ ਹੈ ਤਾਂ ਉਹਦੇ ਖਿਲਾਫ ਬੋਲਣਾ ਚਾਹੀਦਾ ਸਾਨੂੰ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਵੀ ਧਰਨੇ ਲੱਗਣੇ ਨਹੀਂ ਚਾਹੀਦੇ, ਧਰਨੇ ਤਾਂ ਲੋਕਾਂ ਨੂੰ ਤੰਗ ਕਰਨ ਲਈ ਲਾਏ ਜਾਂਦੇ, ਕਈ ਵਾਰੀ ਬੇਵਜ੍ਹਾ ਹੋ ਜਾਂਦੇ ਆ ਜੀ।
ਨਹੀਂ, ਮੈਂ ਮੁੱਖ ਮੰਤਰੀ ਤੱਕ ਇਹ ਅਪੀਲ ਕਰਦਾ ਹੈ ਕਿ ਤੁਹਾਡੇ ਪ੍ਰਸ਼ਾਸਨ ਨੇ ਬੜੀ ਗਲਤੀ ਕਰੀ ਹੈ। ਐਕਸੀਡੈਂਟ ਹੋਇਆ, ਗੱਡੀ ਪਹਿਲਾਂ ਚੱਕ ਲਈ, ਕੁੜੀ ਉੱਥੇ ਪਈ ਰਹੀ ਹੈ, ਸ਼ਾਇਦ ਬਚ ਵੀ ਸਕਦੀ ਸੀ ਉਹ ਜੇ ਪੁਲਿਸ ਚੱਕ ਲੈਂਦੀ ਹੈ, ਕੋਈ ਉਹਨੂੰ ਹਸਪੀਟਲ ਲੈ ਜਾਂਦੇ, ਕੁਛ ਨਾ ਕੁਛ ਸੁਵਿਧਾ ਦੇ ਦਿੰਦੇ, ਠੀਕ ਹੈ ਨਾ। ਜੇ ਪ੍ਰਸ਼ਾਸਨ ਦੀ ਗਲਤੀ ਹੈ, ਪ੍ਰਸ਼ਾਸਨ ਦੇ ਖਿਲਾਫ ਹੀ ਧਰਨਾ ਲੱਗਿਆ ਹੋਇਆ ਹੈ। ਹਾਂਜੀ।
ਤੇ ਤੁਸੀਂ ਇੱਥੇ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਆਗੂ ਹੋਣ ਦੇ ਬਾਵਜੂਦ ਵੀ ਇੱਥੇ ਖੜੇ ਹੋ ਆ ਕੇ?
ਕਿਉਂ? ਮੈਂ ਲੋਕ, ਮੇਰੇ ਲੋਕ ਹੈ, ਪਾਰਟੀਆਂ ਬਾਅਦ ਚ, ਸਰਕਾਰਾਂ ਬਾਅਦ ਚ, ਪਹਿਲਾਂ ਲੋਕ ਹੈ ਆਪਣੇ, ਪਬਲਿਕ ਪਹਿਲਾਂ ਆਪਣੀ, ਜਨਤਾ ਆਪਣੀ ਪਹਿਲਾਂ ਹੈ। ਸਰਕਾਰ ਚੰਡੀਗੜ੍ਹ ਬੈਠੀ ਹੈ, ਇਹੀ ਰੋਜ਼ ਮੈਨੂੰ ਮਿਲਦੇ ਜੁਲਦੇ ਹੈ, ਦੁੱਖ ਸੁੱਖ 'ਚ ਮੈਂ ਇਹਨਾਂ ਦੇ ਨਾਲ ਹੀ ਰਹਿੰਦਾ ਹਰ ਵਕਤ। ਇਹ ਪਹਿਲਾਂ ਮੈਨੂੰ, ਸਰਕਾਰ ਬਾਅਦ ਦੀ ਗੱਲ ਹੈ, ਸਰਕਾਰ ਦੀ ਕੋਈ ਗੱਲ ਨਹੀਂ ਹੈਗੀ।
ਤੁਸੀਂ ਤਾਂ ਆਗੂ ਇੱਧਰ ਬੈਠੇ, ਤੁਸੀਂ ਆ ਗਏ, ਹੋਰ ਭਾਰਤੀ ਜਨਤਾ ਪਾਰਟੀ ਦੇ ਆਗੂ ਆ ਗਏ, ਹੋਰ ਸਮਾਜ ਦੇ ਵੱਡੇ ਜਿਹੜੇ ਆਗੂ ਆ ਚਿਹਰੇ ਉਹ ਵੀ ਪਹੁੰਚ ਗਏ ਇੱਥੇ। ਦੂਜੇ ਪਾਸੇ ਇਹ ਜੀ ਕਿਹੜੀ ਵੱਡੀ ਧਿਰ ਆ ਜਿਹਦੇ ਖਿਲਾਫ ਅਜੇ ਤੱਕ ਫਿਰ ਪਰਚਾ ਨਹੀਂ ਦਰਜ ਹੋ ਪਾ ਰਿਹਾ ਜੀ?
ਦੇਖੋ, ਜਿਹੜੇ ਸਾਡੇ ਮੌਜੂਦਾ ਲੋਕ, ਚੁਣੇ ਹੋਏ ਲੋਕ ਹੈ, ਉਹ ਲੋਕਾਂ ਨੂੰ, ਇਹੀ ਲੋਕਾਂ ਨੂੰ ਕਹਿੰਦੇ ਸੀ ਕਿ ਆਹ ਰੋਡਾਂ ਤੇ ਟਿੱਪਰ ਨਹੀਂ ਚੱਲਣੇ ਚਾਹੀਦੇ ਐ, ਝੱਜ ਚੌਂਕ ਵਿੱਚ ਧਰਨਾ ਲਾਉਣ ਦੇ ਤੇ ਡੀਸੀ ਨੂੰ ਲੈਟਰ ਕਢਾਉਣ ਦੇ ਤੇ, ਕਿਉਂਕਿ ਉਹ ਟੂਲ ਵਾਲੇ ਤੋਂ ਪੈਸੇ ਲੈਂਦੇ ਤੇ ਉੱਧਰ ਤੇ ਗੱਡੀਆਂ 'ਚ ਲੰਘਦੀਆਂ ਸੀਆਂ, ਜਦੋਂ ਉਹ ਹੈ ਨਹੀਂ ਤੇ ਕੁਝ ਵੀ ਨਾ। ਅੱਜ ਉਹ ਸਰਕਾਰ 'ਚ ਆ ਕੇ ਇਸੇ ਰੋਡ ਤੇ ਪੂਰੇ ਟਿੱਪਰ ਹਜ਼ਾਰਾਂ ਦੇ ਹਿਸਾਬ ਨਾਲ ਇਹਨਾਂ ਰੋਡ ਤੇ ਲੰਘਦੇ ਐ। ਜਿਹੜੀ ਇਹ ਰੋਡ ਇਹ ਲੈਣ ਜੋਗੀ, ਟਿੱਪਰ ਵਜਨ ਚੱਕਣ ਜੋਗੀ ਨਹੀਂ ਹੈਗੀ। ਬੜੀ ਮੁਸ਼ਕਿਲ ਨਾਲ ਅਸੀਂ ਰੋਡ ਬਣਾਈ ਸੀ ਇਹ, ਧਰਨੇ ਧੁਰਨੇ ਲਾ ਕੇ, ਬੜੀ ਵਾਰ ਵਿਧਾਨ ਸਭਾ ਬੋਲ ਕੇ। ਇਹ ਟਿੱਪਰ ਫੁੱਲ ਲੋਡ ਟਿੱਪਰ ਜਾਂਦੇ ਐ, ਬਹੁਤ ਐਕਸੀਡੈਂਟ, ਇਹ ਐਕਸੀਡੈਂਟ ਤਾਂ ਹੋਇਆ, ਵਿਚਾਰੇ ਲੋਕ ਇਕੱਠੇ ਹੋ ਗਏ ਐ। ਇੱਕ 15-20 ਦਿਨ ਪਹਿਲਾਂ ਰੌਲੀ ਦਾ ਮੁੰਡਾ ਮਰ ਗਿਆ, ਤਿੰਨ ਬੰਦੇ ਤੇ ਮੋਟਰਸਾਈਕਲ ਨਾਲ ਟਿੱਪਰ ਨਾਲ ਮਾਰੇ ਆ। ਕੱਲ੍ਹ ਐਕਸੀਡੈਂਟ ਹੋਇਆ ਇੱਥੇ ਗੱਡੀ ਦੇ ਨਾਲ, ਬਾਲ-ਬਾਲ ਬੰਦੇ ਬਚੇ ਹੈਗੇ ਆ। ਰੋਜ਼ ਹਰ ਦਿਨ ਐਕਸੀਡੈਂਟ ਹੁੰਦੇ ਇੱਥੇ। ਇਹ ਸਾਰੇ ਸਾਡੇ ਜਿਹੜੇ ਚੁਣੇ ਹੋਏ ਲੋਕ ਹੈ, ਉਹੀ ਕੰਮ ਕਰਾ ਰਹੇ ਆ। ਮੁੱਖ ਮੰਤਰੀ ਸਾਹਿਬ ਨੂੰ ਇੰਨੀ ਕੁ ਬੇਨਤੀ ਕਰਨਾ ਤੁਹਾਡੇ ਮੀਡੀਆ ਰਾਹੀਂ, ਮੁੱਖ ਮੰਤਰੀ ਸਾਹਿਬ ਦੀ ਮੈਂ ਕੱਲ੍ਹ ਵੀ ਸਪੀਚ ਸੁਣੀ ਦੀ, ਕਹਿੰਦੇ ਸਾਡਾ ਕੋਈ ਬੰਦਾ ਮੈਨਿੰਗ 'ਚ ਨਹੀਂ ਮਿਲਿਆ ਵਾ ਹੈਗਾ, ਹੈ ਟਿੱਪਰਾਂ 'ਚ ਨਹੀਂ ਮਿਲਿਆ ਵਾ। ਮੈਂ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਇੰਟੈਲੀਜੈਂਸ ਦੀ ਰਿਪੋਰਟ ਕਰਾ ਲਾ, ਇੱਕ ਆਪਣੀ ਕੋਈ ਟੀਮ ਭੇਜ ਕੇ ਪਤਾ ਕਰ ਲਾ, ਲੋਕਾਂ ਤੇ ਪੁੱਛ ਲਾ ਵੀ ਤੁਹਾਡਾ ਐਮਐਲਏ ਮਿਲਿਆ ਵਾ ਕਿ ਨਹੀਂ, ਖੁੱਲੇ ਪੈਸੇ ਕਮਾ ਰਿਹਾ ਕਿ ਨਹੀਂ ਕਮਾ ਰਿਹਾ। ਇਹ ਸਵਾਲ ਚੱਕ ਰਿਹਾ, ਮੈਂ ਸਹੀ ਕਹਿ ਰਿਹਾ ਮੁੱਖ ਮੰਤਰੀ ਨੂੰ, ਤੁਹਾਡੇ ਮੀਡੀਆ ਰਾਹੀਂ ਕਹਿ ਰਿਹਾ ਹੈ।
ਆਪਣੀ ਸਰਕਾਰ 'ਚ ਸਵਾਲ ਚੱਕ ਰਹੇ ਹੋ ਤੁਸੀਂ?
ਕੱਲ ਮੁੱਖ ਮੰਤਰੀ ਦਾ ਕੱਲ ਦਾ ਉਹ ਹੈ, ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲ ਇੰਟੈਲੀਜੈਂਸ ਦੀ ਰਿਪੋਰਟ ਹੈ ਸਾਰੀ, ਤੁਹਾਡੇ ਐਮਐਲਏ ਨੇ ਕਿੰਨੇ ਪੈਸੇ ਕਮਾ ਲਏ, ਕਿਆ ਕਿਆ ਕਰਾਉਂਦਾ, ਪੂਰੀ ਮੈਨਗਿਰੀ ਚਲਾਉਂਦੇ, ਪੂਰੇ ਟਿੱਪਰ ਚਲਾਉਂਦਾ, ਲੋਕਾਂ ਦੇ ਝੂਠੇ ਪਰਚੇ ਕਰਾਉਂਦਾ। ਤੁਸੀਂ ਦੀ ਇੰਟੈਲੀਜੈਂਸ ਰਿਪੋਰਟ ਲਓ ਸਾਰੀ।
ਨਹੀਂ, ਤੁਸੀਂ ਉਹ ਕਹਿਣਗੇ ਹੁਣ ਜੇ ਵਿਧਾਇਕ ਸਾਹਿਬ ਨੂੰ ਵੀ ਕਹਾਂਗੇ ਵੀ ਸੜਕਾਂ ਦੇ ਉੱਤੇ ਹਾਦਸੇ ਹੋ ਜਾਂਦੇ ਹੁੰਦੇ, ਦੁੱਖ ਦੀ ਗੱਲ ਆ, ਨਹੀਂ ਹੋਣੇ ਚਾਹੀਦੇ, ਪਰ ਉਹਦਾ ਦੋਸ਼ ਤੁਸੀਂ ਵਿਧਾਇਕ ਤੇ ਲਾ ਦੋਗੇ?
ਇਹੀ ਵਿਧਾਇਕ ਅੱਜ ਤੋਂ 3 ਸਾਲ ਪਹਿਲਾਂ ਕੋਈ ਦੁਰਘਟਨਾ ਹੁੰਦੀ, ਮੈਂ ਐਮਐਲਏ ਹੋ ਕੇ ਵੀ ਜਦ ਵੀ ਬਹਿੰਦਾ ਰਿਹਾ ਲੋਕਾਂ ਦੇ ਨਾਲ, ਜਦੋਂ ਕੋਈ ਦੁਰਘਟਨਾ ਹੁੰਦੀ ਮੈਂ ਜਦ ਵੀ ਬਹਿੰਦਾ ਸੀ। ਇਹੀ ਵਿਧਾਇਕ ਅੱਜ ਕਿਉਂ ਨਹੀਂ ਬੈਠ ਰਿਹਾ? ਇਹੀ ਵਿਧਾਇਕ ਬਹਿੰਦਾ ਸੀ, ਇਹੀ ਵਿਧਾਇਕ ਦੀਆਂ ਗੱਲਾਂ ਕਰਦਾ ਸੀ ਜਿਹੜੀਆਂ ਰੋਡ ਤੇ ਟਰੱਕ ਨਹੀਂ ਚੱਲਣੇ ਚਾਹੀਦੇ, ਡੀਸੀ ਨੂੰ ਲੈਟਰ ਕੱਢ ਦਿੱਤਾ, ਆਹ ਕਰ ਦਿੱਤਾ। ਇਹੀ ਵਿਧਾਇਕ ਲੜਦਾ ਸੀ, ਅੱਜ ਕਿੱਥੇ ਬੈਠਾ ਵਿਧਾਇਕ?
ਤੁਹਾਡੇ ਹੁੰਦੇ ਨਹੀਂ ਚੱਲਦੇ ਸੀ?
ਅਸੀਂ ਤਾਂ ਰੋਕਦੇ ਸੀ, ਪੂਰਾ ਸਰਕਾਰ ਨਾਲ ਲੜਦੇ, ਕਿਉਂ ਚੱਲਣ ਦਿੰਦੇ, ਰੋਕ ਕੇ ਰੱਖਦੇ ਸੀ। ਹਾਂਜੀ।
ਤੇ ਹੁਣ ਇਹ ਫਿਰ ਜਿਹੜੇ ਇਨਸਾਫ ਮੰਗ ਰਹੇ ਆ ਪਰਿਵਾਰ, ਇਹਨਾਂ ਦੀ ਲੜਾਈ ਨੂੰ ਕਿੰਨੀ ਕੁ ਜਾਇਜ਼ ਮੰਨਦੇ ਹੋ ਤੁਸੀਂ, ਕੀ ਸਮਝਦੇ?
ਜੈ ਬਿਲਕੁਲ 100% 1000% ਜਾਇਜ਼ ਲੜਾਈ ਹੈ ਇਹਨਾਂ ਦੀ, ਠੀਕ ਹੈ ਜੀ। ਕਿਸੇ ਦਾ ਬੱਚਾ ਜਾਣਾ, ਦੇਖੋ ਆਪਾਂ ਤਾਂ ਬੋਲ ਕੇ ਚੱਲ ਜਾਣਾ ਸਾਰਿਆਂ ਨੇ, ਤੁਸੀਂ ਮੀਡੀਆ ਰਾਹੀਂ ਖਬਰ ਚਲਾ ਦੇਣੀ। ਇਹ ਬਜ਼ੁਰਗ ਮਾਈ ਨੂੰ ਪੁੱਛ ਜਿਹਦੀ ਬਹੂ ਚੱਲ ਗਈ, ਜਿਹਦੀ ਬਹੂ ਚੱਲ ਗਈ, ਜਿਹਦੇ ਲੋਕ ਕਿੰਨੇ, ਇਹਦੇ ਬੱਚੇ ਕਿੱਦਾਂ ਰੋਲਣਗੇ, ਉਹਦਾ ਹਸਬੈਂਡ ਕਿੱਦਾਂ ਰੋਲੇਗਾ, ਪਰਿਵਾਰ ਕਿੱਦਾਂ ਰੋਲੇਗਾ, ਉਹ ਪਤਾ ਕਰਕੇ ਦੇਖਿਓ।
ਉਹ ਤਾਂ ਸੁਣ ਮੇਰੀ ਗੱਲ, ਇੱਕ ਗੱਲ ਕਰਨੀ ਮੈਂ, ਜ਼ਿਆਦਾ ਨਹੀਂ। ਮੇਰੀ ਗੱਲ ਸੁਣ, ਤੁਸੀਂ ਵੀ ਪੁੱਤ ਹੀ ਹੈ, ਉਹ ਵੀ ਪੁੱਤ ਹੈ ਜਿਹਨਾਂ ਤੇ ਹੋਈ। ਸਾਡਾ ਕੋਲ ਹਾਜ਼ਰ ਹੋਣੇ ਚਾਹੀਦੇ, ਕੁਛ ਨਹੀਂ ਕਹਾਂਗੇ। ਮੈਂ ਆਪਣੇ ਪੋਤਿਆਂ ਨੂੰ ਕਹਿ ਕੇ ਆਪ ਫੈਸਲਾ ਕਰਾਂ, ਕਿਉਂ ਨਹੀਂ ਹਾਜ਼ਰ ਕਰੇ ਸਰਕਾਰ ਨੇ? ਕਿਉਂ ਨਹੀਂ ਹਾਜ਼ਰ ਕਰੇ ਪੁੱਤ?
ਮੈਂ ਉਹੀ ਗੱਲ ਕਹਿ ਰਿਹਾ,
ਇੱਕ ਤੁਹਾਡੇ ਘਰ ਦਾ ਕੋਈ, ਤੁਸੀਂ ਮੇਰੇ ਬੱਚੇ ਐ, ਕੁਛ ਤੁਹਾਨੂੰ ਮੈਂ ਤਾਂ ਵੀ ਦੁੱਖ ਮੰਨੂਗੀ ਜੇ ਤੁਹਾਡੇ ਪਰਿਵਾਰ ਨੂੰ ਕੁਛ। ਅੱਜ ਸਾਡਾ ਦੁੱਖ ਨਹੀਂ ਮੰਨਿਆ, ਅਸੀਂ ਰੋਈਏ ਕਿ ਅਸੀਂ ਕਿਆ ਕਰੀਏ? ਸਰਕਾਰ ਨੂੰ ਕਿਉਂ ਨਹੀਂ ਸਾਡਾ ਇਨਸਾਫ ਕਰਿਆ?
ਪ੍ਰਸ਼ਾਸਨ ਕਹਿੰਦਾ ਵੀ ਅਸੀਂ ਤਾਂ ਕਰ ਰਹੇ ਹਾਂ ਕੋਸ਼ਿਸ਼, ਸਾਡੀ ਜਿਹੜੀ ਇਨਵੈਸਟੀਗੇਸ਼ਨ, ਸਾਡੀ ਟੀਮਾਂ ਜਾ ਰਹੀਆਂ।
ਉਹ ਤਾਂ ਸਾਨੂੰ ਸਭ ਪਤਾ ਆਣੇ ਚਾਹੀਦੇ, ਕਿਉਂ ਨਹੀਂ ਟੋਲੇ?
ਦੇਖੋ ਜਦੋਂ ਇਹ ਲੋਕ ਕਹਿਣਗੇ, ਜਿੱਦਾਂ ਮਾਤਾ ਕਹਿਣਗੇ ਜਾਂ ਪਰਿਵਾਰ ਦੇ ਮੈਂਬਰ ਕਹਿਣਗੇ, ਉਹ ਸਹੀ ਗੱਲ ਹੈ। ਜਿਹੜਾ ਸਾਡਾ ਪ੍ਰਸ਼ਾਸਨ ਹੈ ਵਧੀਆ, ਐਸਐਸਪੀ ਸਾਹਿਬ ਮਾੜੀ ਗੱਲ ਨਹੀਂ, ਵਧੀਆ ਚੰਗੇ ਇਨਸਾਨ ਹੈ। ਇਹ ਸਾਡੇ ਐਮਐਲਏ ਨਾਲ ਥੱਲੇ ਵਾਲਾ ਪ੍ਰਸ਼ਾਸਨ ਸਾਰਾ ਕੰਟਰੋਲ 'ਚ ਕਰਿਆ ਵਾ ਹੈ। ਉਹਦੇ ਨਾਲ ਇਹ ਸਲਾਨਾ ਜਿਹਦੇ ਪਰਚਾ ਕਰ ਲਓ, ਕਿ ਇਹਨੂੰ ਛੱਡ ਲਓ, ਚੱਕ ਲਓ, ਸਾਰਾ ਕੁਝ ਇਹੀ ਕਰਾ ਰਿਹਾ। ਬਹੁਤ ਲੋਕ ਹੈ ਰੋਜ਼ ਜਿਹੜੇ ਪੀੜਤ ਇਹਨਾਂ ਤੇ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ। ਉੱਪਰ ਵਾਲੇ ਅਫਸਰ ਤਾਂ ਠੀਕ ਹੈ, ਪਰ ਥੱਲੇ ਵਾਲੇ ਖਰਾਬ ਕਰਦੇ ਸਾਰੇ।
ਵੀ ਤੁਹਾਡੀ ਕਹਿਣ ਦਾ ਮਤਲਬ ਵੀ ਤੁਹਾਡੀ ਪਾਰਟੀ ਦੇ ਵਿੱਚ ਇਹ ਸਾਰਾ ਕੁਝ ਚੱਲ ਰਿਹਾ ਵੀ ਵਿਧਾਇਕਾਂ ਨੇ ਕਾਬੂ ਕਰੇ ਹੋਏ ਬੰਦੇ?
ਮੈਂ ਸਾਰੇ ਨਹੀਂ ਕਰੇ ਵੇ ਆ, ਕੁਛ ਕੁਛ ਪਰਸੈਂਟ ਲੋਕ ਹੈ ਜਿਹੜੇ ਇਦਾਂ ਦੇ ਐਮਐਲਏ ਹੈ। ਜੇ ਮੈਂ ਤਾਂ ਕਹਿੰਦਾ ਚੌਂਕੀ ਇੰਚਾਰਜ ਸਸਪੈਂਡ ਹੋਣਾ ਚਾਹੀਦਾ। ਮੈਂ ਐਸਪੀ ਨੂੰ ਕਹਿ ਕੇ ਹਟਿਆ ਕਿ ਚੌਂਕੀ ਇੰਚਾਰਜ ਨੂੰ ਸਸਪੈਂਡ ਕਰੋ। ਉਹਨਾਂ ਬਾਡੀ ਕਿਉਂ ਨਹੀਂ ਚੱਕੀ? ਉਹਨਾਂ ਹਸਪੀਟਲ ਲੈ ਕੇ ਕਿਉਂ ਨਹੀਂ ਗਏ ਪਹਿਲਾਂ? ਉਹ ਕਿਉਂ ਮਿਲਿਆ? ਉਹਦੇ ਕਾਲਾ ਢਾਰ ਕਰੋ, ਇਹ ਕਹਿੰਦਾ ਸਸਪੈਂਡ ਕਰੋ ਉਹਨੂੰ, ਸਸਪੈਂਡ ਕਰੋ, ਟਰਮੀਨੇਟ ਕਰੋ ਉਹਨੂੰ, ਇਨਕੁਆਰੀ ਕਰਕੇ ਕਾਰਵਾਈ ਕਰੋ ਉਹਨਾਂ ਤੇ।
ਉਹ ਤਾਂ ਜਾ ਕੇ ਸਿਆਣੀ ਮਾਂ ਵੀ ਮਰ ਜਾਵਾ ਨਾ, ਜਿੱਦਾਂ ਹੁਣ ਮੈਨੂੰ ਮਾਂ ਸਮਝਦਾ, ਜੇ ਸਿਆਣੀ ਮਾਂ ਵੀ ਮਰ ਜਾਵਾ ਨਾ, ਹੁਣ ਮੈਂ ਦੂਰ ਦੀ ਨਹੀਂ ਗੱਲ ਕਰਦੀ, ਮੇਰੇ ਘਰ ਵਾਲਾ ਸਿਆਣਾ ਸੀ, ਉਹ ਤਾਂ ਹੇਠ ਉੱਪਰ ਫਿਰਦੇ, ਬਹੂਆਂ ਮਾਲਸ਼ ਕਰਦੀਆਂ, ਸਭ ਕੁਝ ਕਰਦੀਆਂ। ਮੈਂ ਉਹਨਾਂ ਨੂੰ ਕਹਿੰਦੀ ਘਬਰਾਓ ਨਾ ਪੁੱਤ, ਮੈਂ ਵੀ ਰੋਗਣ ਹੈ। ਅੱਜ ਸਾਡੇ ਘਰ ਦਾ ਇੱਕ ਜੀਵ ਚਲੇ ਗਿਆ ਜਵਾਨ, ਸਿਆਣਾ ਦਾ ਤਾਂ ਛੱਡੋ, ਉਹਨਾਂ ਨੂੰ ਵੀ ਰੋਂਦੇ, ਬਿਰਛ ਦਾ ਪੱਤਾ ਟੁੱਟੂਗਾ ਉਹ ਵੀ ਰੋਂਦਾ। ਅੱਜ ਸਾਡਾ ਐਡਾ ਬੜਾ ਜੀਵ ਘਰ ਦਾ ਗਿਆ, ਬੱਚੇ ਕਿੱਥੇ ਰੋਲਦੇ? ਅਸੀਂ ਧਰਨੇ ਪਰ ਬੈਠੇ
ਇਹ ਕਹਿੰਦੇ ਆ ਵੀ ਦੋਸ਼ੀ ਸਾਡੇ ਕੋਲ ਆ ਜਾਣ, ਅਸੀਂ ਮਾਫ ਵੀ ਕਰ ਦਾਂਗੇ ਉਹਨਾਂ ਨੂੰ, ਵੀ ਦੋਸ਼ੀ ਆਣ ਤਾਂ ਸਹੀ ਇੱਕ ਵਾਰ।
ਬਜਾਏ ਕਿੱਦਾਂ ਜੀ?
ਵੈਸੇ ਦੋਸ਼ੀਆਂ ਦੀ ਗੱਲ ਤੇ ਉਹਨਾਂ ਨੂੰ ਫੜਾਣਾ, ਉਹਨਾਂ ਨੂੰ ਗੱਡੀ ਰੋਕਣੀ ਚਾਹੀਦੀ ਸੀ, ਗੱਡੀ ਰੋਕ ਕੇ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਚਾਹੀਦਾ। ਜੋ ਵੀ ਹੁੰਦਾ ਬਾਅਦ ਚ ਹੁੰਦਾ ਹੈ, ਉਹਨਾਂ ਨੂੰ ਭਜਾਣੀ ਨਹੀਂ ਚਾਹੀਦੀ ਸੀ ਗੱਡੀ।
ਇਹ ਨਿਆਈ ਹੈ, ਇਹ ਬੇਨਿਆਈ ਹੈ ਹੈਗੇ, ਬੇਨਿਆਈ ਪੁੱਤ, ਤੁਸੀਂ ਪੜ੍ਹੇ ਮੈਂ ਅਨਪੜ੍ਹ ਹੈ,
ਬੇਨਿਆਈ ਗੱਲ ਹੈ।
ਤੁਸੀਂ ਫਿਰ ਹੁਣ ਇੱਥੇ ਹੀ ਡਟੋਗੇ, ਖੜੋਗੇ?
ਮੈਂ ਇਹਨਾਂ ਨਾਲੇ ਬੈਠਾ ਜਦ ਤੱਕ।
ਸਾਡੇ ਕੋਲ ਬੰਦੇ
ਸੋ ਬਿਲਕੁਲ ਜਿੱਥੇ ਲੋਕ ਬੈਠੇ ਰੋਹ ਦੇ ਵਿੱਚ, ਤਾਂ ਸਾਬਕਾ ਵਿਧਾਇਕ, ਮੌਜੂਦਾ ਸਰਕਾਰ ਜਿਹੜੀ ਹੈਗੀ ਆਮ ਆਦਮੀ ਪਾਰਟੀ, ਉਸ ਦੇ ਆਗੂ ਅਮਰਜੀਤ ਸਿੰਘ ਚੰਦੋਆ।
ਮਾਤਾ ਨੂੰ ਇਨਸਾਫ ਮਿਲਣੇ ਚਾਹੀਦੇ। ਮਾਤਾ ਇਹ ਕਹਿੰਦੀ ਹੈ ਵੀ ਸਾਡੇ ਕੋਲ ਦੋਸ਼ੀ ਆ ਜਾਣਾ, ਛੱਡ ਦਾਂਗੇ, ਫੈਸਲਾ ਕਰ ਦਾਂਗੇ ਸਾਨੂੰ ਹੈ, ਪਰ ਆਣੇ ਚਾਹੀਦੇ ਦੋਸ਼ੀ।
ਕਿਉਂ ਨਹੀਂ ਸਰਕਾਰ
ਹਾਂਜੀ।
ਸੋ ਗੱਲ ਇਹ ਹੈ ਵੀ ਦੋਸ਼ੀ ਫੜੋ ਤਾਂ ਸਹੀ ਭਾਈ, ਦੋਸ਼ੀ ਫੜੇ ਕਿਉਂ ਨਹੀਂ ਜਾ ਰਹੇ?
ਅਸੀਂ ਬੈਠ।
ਪੁਲਿਸ ਪ੍ਰਸ਼ਾਸਨ ਆਪਣੀਆਂ ਦਲੀਲਾਂ ਦੇ ਰਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਤੇ ਦੂਜੇ ਪਾਸੇ ਮੰਗ ਇਹ ਆ ਕਿ ਦੋਸ਼ੀ ਫੜੇ ਕਿਉਂ ਨਹੀਂ ਜਾ ਰਹੇ? ਸਵਾਲ ਪੁਲਿਸ ਦੇ ਉੱਤੇ ਹੈ, ਪੁਲਿਸ ਦੇ ਆਪਣੇ ਜਵਾਬ ਹੈ। ਪਰ ਤੁਸੀਂ ਇਸ ਸਾਰੀ ਗੱਲਬਾਤ ਦੇ ਵਿੱਚੋਂ ਕੀ ਸਮਝਦੇ ਹੋ ਕਿ ਆਖਰ ਇਹ ਘਟਨਾਵਾਂ ਜੇਕਰ ਵਾਪਰਦੀਆਂ ਤੇ ਇਸ ਤੋਂ ਬਾਅਦ ਹੱਲ ਫਿਰ ਧਰਨੇ ਲਾ ਕੇ ਹੀ ਕਿਉਂ ਨਿਕਲਦਾ? ਕਿਉਂ ਉਸੇ ਦਿਨ ਕਾਰਵਾਈ ਨਹੀਂ ਹੁੰਦੀ? ਕਿਉਂ ਲੋਕ ਕਾਰਵਾਈ ਤੋਂ ਸੰਤੁਸ਼ਟ ਨਹੀਂ ਹੁੰਦੇ? ਕਿਉਂ ਅਜਿਹੀ ਕਾਰਵਾਈ ਨਹੀਂ ਹੋ ਪਾ ਰਹੀ ਜਿਹੜੀ ਲੋਕਾਂ ਦੇ ਸਮਝ ਵਿੱਚ ਨਹੀਂ ਆਉਂਦੀ? ਲੋਕ ਸਿਆਣੇ ਨਹੀਂ ਜਾਂ ਫਿਰ ਪੁਲਿਸ ਢਿੱਲੀ ਹੈ? ਸਵਾਲ ਬੜੇ ਵੱਡੇ ਹੈ, ਜਵਾਬ ਕਿੱਥੇ ਹੈ ਉਹ ਦੇਖਣ ਵਾਲੀ ਗੱਲ ਹੈ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi Lok Channel.